ਪਰਲੇ ਪਾਸੇ ਜਾ ਕੇ ਟ੍ਰੇਨ ਦੇ ਵਿੱਚੋਂ ਫੈਰੀ ਜਾ ਰਹੀ ਹੈ। ਜਿਹੜੇ ਵੀ ਉੱਪਰੋਂ ਐਡੀ ਰੈਸਟੋਰੈਂਟਸ, ਬਹੁਤ ਹੀ ਪੁਰਾਣਾ ਸਿਟੀ। ਫਰੰਟ ਤੋਂ ਦੇਖੋ, ਜੋ ਹੈ ਪਾਣੀ ਪਾਣੀ ਤੇ ਰੌਣਕਾਂ ਦੇਖੋ। ਗੁੱਡ ਮਾਰਨਿੰਗ ਦੋਸਤੋ, welcome to my channel. ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਹੈਗੇ ਜੀ Helsinki ਦੇ ਵਿੱਚ ਸਵੇਰੇ ਸਵੇਰੇ। ਸੋ ਤੁਸੀਂ ਦੇਖੋ Helsinki ਦਾ ਸਾਰਾ ਜਿਹੜਾ ਆਲਾ ਦੁਆਲਾ ਤੇ ਇੱਥੋਂ ਜਿਹੜਾ ਹੈਗਾ ਆਪਾਂ ਟ੍ਰੇਨ ਲਵਾਂਗੇ ਜੀ ਹੋਰ ਪਾਸੇ ਦੀ, ਕਿਉਂਕਿ Helsinki ਤੋਂ ਆਪਾਂ ਜਾਣਾ estonia ਤੋਂ ਇੱਥੋਂ ਜਿਹੜਾ ਆਪਾਂ ਫੈਰੀ ਦੇ ਉੱਤੇ ਸਫ਼ਰ ਕਰਨਾ ਅੱਗੇ ਤੋਂ ਉੱਥੇ ਤੱਕ ਜਿਹੜਾ ਹੈਗਾ ਆਪਾਂ ਬਾਇਆ ਟ੍ਰੇਨ ਜਾਵਾਂਗੇ। ਪਾਸੇ ਸਾਰੇ ਟ੍ਰੈਮ ਵਗੈਰਾ ਚੱਲਦੇ ਪਏ ਆ ਤੇ ਕੁਛ ਆਪਣੇ ਇੱਕ ਦੋ ਦੋਸਤ ਹੈਗੇ ਨੇ, ਉਹਨਾਂ ਦੀ ਵੇਟ ਕਰਕੇ ਉਹਨਾਂ ਨੂੰ ਨਾਲ ਲੈ ਕੇ ਫਿਰ ਆਪਾਂ ਅੱਗੇ ਜਿਹੜਾ ਸਫ਼ਰ ਕਰਾਂਗੇ। ਸੋ ਬਿਗ ਬ੍ਰਾਂਡਸ, ਵੱਡੇ ਵੱਡੇ ਮਾਲ ਇੱਥੇ। ਉਹ ਫਿਲਹਾਲ ਆਪਾਂ ਹੈਗੇ ਜੀ ਸਿਟੀ ਸੈਂਟਰ ਦੇ ਵਿੱਚ, ਇੱਥੋਂ ਆਪਾਂ ਅਗਲਾ ਸਫ਼ਰ ਜਾਰੀ ਕਰਾਂਗੇ। ਤੋਂ ਮੇਰੇ ਨਾਲ ਹੈਗਾ ਜਗਦੀਪ ਬਾਈ, ਮੋਹੀਬੁਲ ਤੇ ਮਨਜੋਤ ਬਾਈ। ਤੇ ਇੱਥੋਂ ਆਪਾਂ ਜਾਵਾਂਗੇ ਜਿਹੜਾ ਪੋਰਟ ਜਿੱਥੋਂ ਆਪਾਂ ਸ਼ਿਪ ਫੜਨਾ ਆ ਤੇ estonia ਵਾਸਤੇ। ਇੱਥੇ 10 ਕੁ ਮਿੰਟ ਤੱਕ ਆਪਣੀ ਜਿਹੜੀ ਹੈਗੀ ਆ ਟ੍ਰੈਮ ਆ ਜਾਣੀ ਆ, ਤੋਂ ਬਾਅਦ ਆਪਾਂ ਅਗਲਾ ਸਫ਼ਰ ਜਿਹੜਾ ਫਿਰ ਚਾਲੂ ਕਰਾਂਗੇ। ਸੋ ਰਵਨੂਰ ਪੂਰੇ ਮਜ਼ੇ ਲੈ ਰਹੀ ਹੈ ਜੀ, ਦੇਖੋ ਸਫ਼ਰ ਦੇ। ਰਵਨੂਰ, ਇੰਜੋਏ ਆ ਰਿਹਾ? ਮਜ਼ੇ ਆ? ਕਿੱਥੇ ਚੱਲੀ ਆ? ਸ਼ਿਪ 'ਚ? ਅੱਛਾ, ਠੀਕ ਹੈ। ਸੋ ਇੱਧਰ ਵਾਲੇ ਪਾਸੇ ਪੋਰਟ ਆ ਗਿਆ ਜੀ। ਸੋ ਆਹ ਦੇਖੋ ਵੱਡਾ ਸਾਰਾ ਸ਼ਿਪ ਖੜਾ, ਫੈਰੀ ਖੜੀ ਹੈ। ਸੋ ਇੱਥੋਂ ਆਪਾਂ ਅਗਲਾ ਸਫ਼ਰ ਜਿਹੜਾ ਚਾਲੂ ਕਰਾਂਗੇ। ਤੇ ਪਹੁੰਚ ਗਏ ਜੀ ਆਪਾਂ ਆਪਣੀ ਡੈਸਟੀਨੇਸ਼ਨ ਦੇ ਉੱਤੇ। ਇੱਥੋਂ ਆਪਾਂ ਜਿਹੜੀ ਅਗਲੀ ਜਰਨੀ ਚਾਲੂ ਕਰਾਂਗੇ। ਸੋ ਆਹ ਟਰੈਮ ਸੀ ਆਪਣਾ, ਲਗਾਤਾ ਇਹਨੇ ਆਪਾਂ ਨੂੰ ਜਗ੍ਹਾ ਦੇ ਉੱਤੇ ਤੇ ਹੁਣ ਇੱਥੋਂ ਜਿਹੜਾ ਅੱਗੇ ਆਪਾਂ estonia ਵਾਸਤੇ ਬਾਇਆ ਫੈਰੀ ਜਾਵਾਂਗੇ। ਤੋ ਇੱਧਰ ਵਾਲੇ ਪਾਸੇ ਜਿਹੜੀ ਐਂਟਰੈਂਸ ਹੈ ਜੀ, ਸੋ ਜਨਤਾ ਸਾਰੀ ਜਿਹੜੀ ਤੁਰੀ ਹੋਈ ਆ, ਆਪਾਂ ਵੀ ਹੁਣ ਅੰਦਰ ਜਾ ਕੇ ਦੇਖਦੇ ਹਾਂ। 8:15 ਦੇ ਆਸ-ਪਾਸ ਜਿਹੜਾ ਹੈਗਾ ਸਾਡੀ ਫੈਰੀ ਦਾ ਟਾਈਮ ਹੈਗਾ, ਤੋਂ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਫਿਰ ਆਪਾਂ ਚਾਲੂ ਕਰਦੇ ਹਾਂ। ਮੋਹੀਬੁਲ ਬਾਈ ਬੰਗਲਾਦੇਸ਼ ਤੋਂ, ਬੜਾ ਹੀ ਘੈਂਟ ਜੋਲੀ ਨੇਚਰ ਦਾ ਬੰਦਾ, ਹੱਸਦੇ ਰਹਿੰਦਾ ਹਮੇਸ਼ਾ, ਮਜ਼ਾਕ ਮਜ਼ੂਕ ਵੀ ਕਰ ਲਈਦਾ, ਗੁੱਸਾ ਨਹੀਂ ਕਰਦਾ। ਸੋ ਵੀ ਬਾਈ ਆਪਣੇ ਨਾਲ ਜਾਊਗਾ। ਟਿਕਟਾਂ ਸਾਡੀਆਂ ਹੋ ਗਈਆਂ ਜੀ ਫੈਰੀ ਦੀਆਂ ਤੇ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅੱਗੇ ਦਾ ਸਫ਼ਰ ਚਾਲੂ ਕਰਾਂਗੇ। ਬਾਕੀ ਇੱਕ ਆਪਣਾ ਬਾਈ ਰਹਿ ਗਿਆ, ਉਹ ਇੱਕ ਮੁੰਡਾ ਪਿੱਛੇ ਰਹਿ ਗਿਆ ਸੀ, ਉਹਨੂੰ ਲੈਣ ਗਿਆ ਹੋਇਆ ਵਾ ਤੇ 10 ਕੁ ਮਿੰਟ ਤੱਕ ਆ ਜਾਊਗਾ। ਉਦੋਂ ਬਾਅਦ 8:15 ਵਜੇ ਆਪਣਾ ਜਿਹੜਾ ਇੱਧਰਲੇ ਪਾਸੇ ਆਪਣੀ ਐਂਟਰੀ ਹੋ ਜਾਣੀ ਹੈ, ਜਿੱਦਾਂ ਏਅਰਪੋਰਟ ਤੇ ਐਂਟਰੀ ਹੁੰਦੀ ਹੈ, ਸੇਮ ਐਜ਼ it process ਹੈ। ਤੁਹਾਡਾ ਪਾਸਪੋਰਟ ਵਗੈਰਾ ਚੈੱਕ ਕਰਕੇ ਫਿਰ ਅੰਦਰ ਜਾਣ ਦਿੰਦੇ ਆ। ਚਲੋ ਜੀ, ਐਂਟਰੀ ਹੋ ਗਈ, ਟਿਕਟ ਸਕੈਨ ਹੋ ਗਈ, ਉੱਪਰ ਚੱਲਦੇ ਹਾਂ ਹੁਣ ਫੈਰੀ ਵਾਲੇ ਪਾਸੇ ਨੂੰ। ਐਂਟਰੈਂਸ ਤੇ ਪਹੁੰਚ ਚੁੱਕੇ ਹਾਂ ਤੋਂ ਲੈਫਟ ਸਾਈਡ ਤੇ ਤੁਸੀਂ ਦੇਖੋ ਕਿ ਸਾਰਾ ਸਮੁੰਦਰ ਤੇ ਇੱਥੋਂ ਅੱਗੇ ਆਪਣੀ ਜਿਹੜੀ ਐਂਟਰੀ ਹੋ ਜਾਣੀ ਆ, ਫਾਈਨਲ ਐਂਟਰੀ ਫੈਰੀ ਦੇ ਵਿੱਚ, ਤੇ ਅਗਲਾ ਆਪਣਾ ਜਿਹੜਾ ਸਫ਼ਰ ਜਿਹੜਾ ਉਹ ਚਾਲੂ ਹੋ ਜਾਣਾ ਜੀ estonia ਵਾਸਤੇ। ਇੱਥੋਂ 1.5 ਤੋਂ 2 ਘੰਟੇ ਦੀ ਰਾਈਡ ਜਿਹੜੀ ਹੈਗੀ ਆ। ਤੋ ਆਹ ਵਾਲੀ ਫੈਰੀ ਦੇ ਉੱਤੇ ਜਿਹੜਾ ਹੈਗਾ ਆਪਾਂ ਅਗਲਾ ਸਫ਼ਰ ਚਾਲੂ ਕਰਾਂਗੇ helsinki To Estonia। ਇਹ ਜੀ ਏਅਰਪੋਰਟ ਵਾਲੀ ਫੀਲਿੰਗ ਆ ਤੇ ਉਦਾਂ ਦੀ ਫੀਲਿੰਗ ਆ ਰਹੀ ਆ, ਹੋਵੇ ਵੀ ਕਿਉਂ ਨਾ, ਕਿਉਂਕਿ ਇੱਕ ਤੋਂ ਆਪਾਂ ਦੂਜੀ ਕੰਟਰੀ ਦੇ ਵਿੱਚ ਚੱਲੇ ਆ ਤੇ ਉਦਾਂ ਦੀ ਫੀਲਿੰਗ ਆਉਣੀ ਬਣਦੀ। ਤੋ ਬਲੂ ਹੈ ਪਾਣੀ ਪਾਣੀ, ਦੇਖੋ ਜੀ ਪਾਣੀ ਐਨ ਸਾਫ ਪੂਰਾ ਬਲੂ ਤੇ ਬਲੂ ਕਲਰ ਦੀ ਫੈਰੀ।
ਲਓ ਜੀ, ਐਂਟਰੀ ਆਪਾਂ ਕਰਨ ਲੱਗੇ ਹਾਂ ਫੈਰੀ ਦੇ ਵਿੱਚ। ਸੋ ਐਂਟਰੈਂਸ ਆ ਗਈ। ਸੋ ਤੇ ਇਦਾਂ ਦਾ ਮਾਹੌਲ ਹੈ ਜੀ ਐਂਟਰੈਂਸ ਦੇ ਉੱਤੇ, ਸਾਰੇ ਖੁਸ਼ ਨੇ ਪੂਰੇ। ਰਸ਼ ਬਹੁਤ ਹੈ ਜੀ, ਲਾਈਨਾਂ ਲੱਗੀਆਂ ਹੋਈਆਂ ਤੇ ਇਹਦੇ ਨਾਲ ਵਧੀਆ ਕਿ ਬਾਇਆ ਸਟੇਅਰਸ ਆਪਾਂ ਚੱਲਦੇ ਹਾਂ ਤੇ ਪੌੜੀਆਂ ਚੜ੍ਹਦੇ ਹਾਂ। 5-7 ਫਲੋਰ ਹੈਗੇ ਆ ਬਾਇਆ ਸਟੇਅਰ। ਸੋ ਬਿਲਕੁਲ ਟੌਪ ਤੇ ਆ ਗਏ ਜੀ ਫੈਰੀ ਦੇ। ਇਦਾਂ ਦਾ ਮਾਹੌਲ ਆ, ਸਾਰਾ ਓਪਨ। ਸੋ ਚੇਅਰਸ ਲੱਗੀਆਂ ਨੇ, ਖਾਣਾ ਪੀਣਾ, ਜਿਹਨੇ ਸਮੋਕਿੰਗ ਕਰਨੀ ਆ ਧੁੱਪ ਸੇਕ ਸਕਦਾ ਇੱਥੇ ਬਹਿ ਕੇ ਆਰਾਮ ਨਾਲ, ਲੇਕਿਨ ਹਵਾ ਬਹੁਤ ਚੱਲਦੀ ਪਈ ਹੈ। ਸੋ ਬਿਲਕੁਲ ਟੌਪ ਤੋਂ ਫੈਰੀ ਦੇ ਇਦਾਂ ਦਾ ਮਾਹੌਲ ਆ ਜੀ, ਇਦਾਂ ਦਾ ਵਿਊ ਆ। ਦੇਖੋ ਹੈ ਨਾ ਪੂਰਾ ਔਸਮ ਵਿਊ, ਉਹ ਪਰੇ ਦੂਰ ਤੱਕ ਸਮੁੰਦਰ ਹੀ ਸਮੁੰਦਰ, ਬਲੂ ਪਾਣੀ। ਤੇ ਸਫ਼ਰ ਆਪਣਾ ਹੋ ਗਿਆ ਚਾਲੂ ਜੀ। ਲੋ ਦੇਖੋ ਹੌਲੀ ਹੌਲੀ ਚੱਲ ਪਿਆ ਤੇ ਹੌਲੀ ਹੌਲੀ ਇਹਨੇ ਸਪੀਡ ਫੜ ਲੈਣੀ ਆ ਤੇ ਸਲੋਲੀ ਸਲੋਲੀ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਵਾਂਗੇ। ਤੋਂ ਜਨਤਾ ਜਿਹੜੀ ਹੈਗੀ ਆ ਆਲ ਓਵਰ ਇੰਡੀਆ ਤੋਂ ਵੀ ਕਾਫੀ ਜਾਣੇ ਆਏ ਹੋਏ ਨੇ, ਤੋਂ ਆ ਸਾਰੇ ਏਸ਼ੀਅਨ ਹੀ ਲੱਗ ਰਹੇ ਮੈਨੂੰ ਗੁਜਰਾਤ ਸਾਈਡ ਦੇ, ਤੋਂ ਇੰਜੋਏ ਕਰਦੇ ਪਏ ਸਾਰੇ। ਉਹ ਹਵਾ ਬਹੁਤ ਚੱਲਣ ਲੱਗੀ ਬਾਈ ਜੀ, ਹਾਂ ਠੰਡੀ ਹਵਾ ਚੱਲਦੀ ਪਈ ਆ, ਪੂਰਾ ਠਾਰ ਹੋ ਗਿਆ। ਬਸ 2 ਮਿੰਟ ਹੋਰ ਦੇਖਦੇ ਹਾਂ, ਬਾਅਦ ਚ ਫਿਰ ਨੀਚੇ ਚੱਲਦੇ ਹਾਂ। ਇਹ ਮੋਸ਼ਨ ਬਾਈ ਨੇ ਸਾਡੇ, ਇਹ ਲੇਟ ਆਏ ਨੇ, ਇਹਨਾਂ ਦੇ ਕਰਕੇ ਜਿਹੜਾ ਹੈਗਾ ਸਾਡਾ ਸਫ਼ਰ ਥੋੜਾ ਜਿਹਾ ਲੇਟ ਹੋਇਆ, ਲੇਕਿਨ ਫਿਰ ਵੀ ਟਾਈਮਲੀ ਪਹੁੰਚ ਗਏ। ਇਕੱਲੇ ਆਏ ਨੇ, ਇਕੱਲੇ ਆਏ ਨੇ, ਲੇਕਿਨ ਪਹੁੰਚ ਗਏ ਟਾਈਮ ਨਾਲ। ਅੰਦਰ ਵਾਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਜੀ, ਅੰਦਰੋਂ ਕਰੂਜ਼ ਦਾ ਸਾਰਾ ਹਿਸਾਬ ਕਿਤਾਬ ਇਦਾਂ ਦਾ। ਇੱਧਰ ਵਾਲੇ ਪਾਸੇ ਜਿਹੜਾ ਹੈਗਾ ਸਾਰਾ ਰੈਸਟੋਰੈਂਟ ਆ ਖਾਣ ਪੀਣ ਦਾ, ਸੀਟਿੰਗ ਆ, ਪਬਲਿਕ ਪਲੇਸ। ਸੋ ਰਾਈਟ ਸਾਈਡ ਦੇ ਉੱਤੇ ਜਿਹੜਾ ਹੈਗਾ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਹਰ ਵਾਲੇ ਪਾਸੇ ਵਿਊ ਦੇਖਦਾ ਸਮੁੰਦਰ ਦਾ, ਬਹੁਤ ਵਧੀਆ ਸਾਰਾ ਰੈਸਟੋਰੈਂਟ, ਸੀਟਿੰਗ, ਪਬਲਿਕ ਪਲੇਸ। ਉਹਦੇ ਨਾਲ ਹੀ ਜਿਹੜਾ ਅੱਗੇ ਹੈਗਾ ਜੀ ਗੇਮਿੰਗ ਜ਼ੋਨ ਆ। ਆਹ ਦੇਖੋ ਜਨਤਾ ਗੇਮਾਂ ਖੇਡਣ ਲੱਗੀ ਹੋਈ ਆ। ਸੋ ਸਾਹਮਣੇ ਵੀ ਇੱਕ ਕੈਫੇਟੇਰੀਆ ਆ, ਇੱਧਰ ਵਾਲੇ ਪਾਸੇ ਵੀ ਕੈਫੇਟੇਰੀਆ। ਸੋ ਅਲੱਗ-ਅਲੱਗ ਡਿਫਰੈਂਟ ਕੈਫੇਟੇਰੀਆ ਬਣਾਏ ਹੋਏ ਨੇ ਅੰਦਰ ਇਹਨਾਂ ਨੇ। ਸੋ ਆ ਜਿਹੜਾ ਜੀ ਕਰੂਜ਼ ਦਾ ਬਿਲਕੁਲ ਜਿਹੜਾ ਫਰੰਟ ਵਾਲਾ ਹਿੱਸਾ, ਉੱਥੋਂ ਦਾ ਵਿਊ ਆ। ਦੇਖੋ ਅਗਲੇ ਪਾਸੇ ਇਹਨਾਂ ਨੇ ਇੱਥੇ ਕੈਫੇਟੇਰੀਆ ਰਿਜ਼ੋਰਟ ਬਣਾਇਆ ਹੋਇਆ ਤੇ ਪਲੱਸ ਉਹ ਸਾਹਮਣੇ ਸਟੇਜ ਆ, ਕਿਸੇ ਨੇ ਕੋਈ ਪਰਫਾਰਮੈਂਸ ਕਰਨੀ ਆ ਜਾਂ ਹੋਰ ਵੀ ਇੱਥੇ ਆਰਟਿਸਟ ਆਉਣਗੇ, ਪਰਫਾਰਮ ਕਰਨਗੇ, ਮਿਊਜ਼ਿਕ ਵਗੈਰਾ ਚੱਲੂਗਾ। ਸੋ ਆਪਣਾ ਖਾਣ ਪੀਣ ਦਾ ਜੋ ਵੀ ਤੁਹਾਡਾ ਜੀ ਹੈਗਾ ਇੱਥੇ ਆਰਡਰ ਕਰੋ ਤੇ ਇੰਜੋਏ ਕਰੋ ਮੀਲ ਦਾ। ਸੋ ਆਉਂਦਾ ਨਾ ਜੀ ਇੱਥੋਂ ਪੂਰਾ ਟਾਈਟੈਨਿਕ ਦੀ ਫੀਲਿੰਗ, ਬਿਲਕੁਲ ਫਰੰਟ ਦੇ ਉੱਤੇ ਆਪਾਂ ਕਰੂਜ਼ ਦੇ। ਸੋ ਆਹ ਦੇਖੋ ਪਾਣੀ ਛੱਲਾਂ ਮਾਰਦਾ ਜਾਂਦਾ। ਅੰਦਰੋਂ ਦਿਖਾਉਣਾ ਤੁਹਾਨੂੰ ਕਰੂਜ਼ ਦਾ ਵਿਊ ਫਰੰਟ ਤੋਂ। ਦੇਖੋ ਇਧਰ ਵਾਲੇ ਪਾਸੇ ਪ੍ਰੋਗਰਾਮ ਚੱਲਦਾ ਪਿਆ ਆ, ਜਿਹੜਾ ਵੀ ਇਹਨਾਂ ਦਾ ਕੋਈ ਸਿੰਗਰ ਹੈਗਾ ਆ ਕੇ ਬਾਈ ਚਾਲੂ ਹੋ ਗਿਆ। ਉਹ ਦੇਖੋ ਕਰੂਜ਼ ਜਿਹੜੀ ਹੈਗੀ ਆ, ਤੁਸੀਂ ਸ਼ੋਪਿੰਗ ਵੀ ਕਰ ਸਕਦੇ ਹੋ, ਅੰਦਰ ਪੂਰਾ ਸ਼ਾਪਿੰਗ ਮਾਲ ਬਣਿਆ ਹੋਇਆ। ਸੋ ਡਿਊਟੀ ਫ੍ਰੀ ਸਮਾਨ ਮਿਲ ਜਾਂਦਾ ਕਾਫੀ ਸਸਤਾ ਬਾਹਰ ਨਾਲੋਂ। ਸੋ ਜੋ ਵੀ ਤੁਹਾਡਾ ਮੇਕਅਪ ਦਾ ਜਾਂ ਕੋਸਮੈਟਿਕ ਅਦਰਸ ਆਈਟਮਸ ਹੈਗੀਆਂ, ਪਰਫਿਊਮ ਹੋ ਗਿਆ, ਉਹ ਵੀ ਤੁਸੀਂ ਇੱਥੇ ਆਰਾਮ ਨਾਲ ਲੈ ਸਕਦੇ ਹੋ। ਇੱਧਰ ਵਾਲੇ ਪਾਸੇ ਦਾਰੂ ਦੇ ਬ੍ਰਾਂਡ ਆ ਜੀ ਮਹਿੰਗੇ ਮਹਿੰਗੇ। ਸੋ ਬੀਰਾਂ, ਦਾਰੂ, ਸੋ ਜਿਹੜੇ ਵੀ ਸ਼ਰਾਬ ਦੇ ਸ਼ੌਕੀਨ ਆ ਸਭ ਇੱਧਰ ਹੀ ਮਿਲਣਗੇ, ਕਿਉਂਕਿ ਇੱਥੇ ਡਿਊਟੀ ਫ੍ਰੀ ਹੈ ਤੇ ਸਸਤੀ ਮਿਲ ਜਾਂਦੀ ਹੈ ਕਾਫੀ ਜਿਹੜੀ ਹੈਗੀ ਆ।
ਆ ਨੀਚੇ ਵਾਲੇ ਪਾਸੇ ਜਿਹੜਾ ਹੈਗਾ ਮਾਲ ਦੇ ਵਿੱਚੋਂ ਸਾਰਾ ਫਰੰਟ ਵਿਊ ਦਿਸਦਾ। ਆਹ ਦੇਖੋ, ਬਿਲਕੁਲ ਫਰੰਟ ਦੇ ਉੱਤੇ ਆਪਾਂ ਹੈਗੇ ਆ ਇਸ ਟਾਈਮ। ਇੱਥੇ ਤੁਹਾਨੂੰ ਜਿੰਨਾ ਵੀ ਸਮਾਨ ਹੈ ਜੀ, 50% ਡਿਸਕਾਊਂਟ ਤੇ ਮਿਲ ਜਾਣਾ, ਕਿਉਂਕਿ ਟੋਟਲੀ ਟੈਕਸ ਫ੍ਰੀ ਹੈ। ਚਾਹੇ ਖਾਣ ਪੀਣ ਦੀਆਂ ਆਈਟਮਾਂ ਨੇ, ਚਾਹੇ ਸ਼ਰਾਬ ਹੈ, ਚਾਹੇ ਸਿਗਰਟਸ ਨੇ, ਜਾਂ ਜੋ ਵੀ ਤੁਹਾਡਾ ਜੀ ਕਰਦਾ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ। 50% ਜਿਹੜਾ ਹੈਗਾ ਰੇਟ ਤੁਹਾਨੂੰ ਡਿਸਕਾਊਂਟ ਮਿਲ ਜਾਣਾ। ਸੋ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਇੱਧਰ ਨੂੰ ਆਉਂਦੇ ਆ ਤੇ ਇਸ ਚੱਕਰ ਦੇ ਵਿੱਚ ਹੀ ਕਿ ਸਮਾਨ ਜਿਹੜਾ ਸਸਤਾ ਮਿਲ ਜਾਊਗਾ। ਤੁਸੀਂ ਇਹ ਦੇਖੋ ਕਿ ਕਿੰਨੇ ਬ੍ਰਾਂਡ ਨੇ ਦਾਰੂ ਦੇ। ਸੋ ਆਲਮੋਸਟ ਆਪਾਂ estonia ਪਹੁੰਚਣ ਵਾਲੇ ਹੀ ਹਾਂ ਜੀ। ਉਹ ਸਾਹਮਣੇ ਦਿਸਣ ਲੱਗ ਗਿਆ, ਸਿਰਫ 1 ਕਿਲੋਮੀਟਰ ਰਹਿ ਗਿਆ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਫਿਰ ਕਰੂਜ਼ ਨੂੰ ਛੱਡ ਕੇ estonia entry ਕਰ ਜਾਂਗੇ। ਲੋ ਜੀ, ਆਪਾਂ ਪਹੁੰਚ ਗਏ estonia, ਤਾਲਿਨ ਜਿਹੜੀ ਕੈਪੀਟਲ ਹੈਗੀ ਇੱਥੋਂ ਦੀ। ਤੇ ਆ ਰਿਹਾ ਆਪਣਾ ਕਰੂਜ਼ ਜਿਹਨੇ ਆਪਾਂ ਨੂੰ ਲਾਇਆ ਇੱਥੇ, ਕਹਿੰਦੇ ਹੁਣ ਉੱਧਰੋਂ ਜਾਓ ਤੇ ਇੰਜੋਏ ਕਰੋ। ਫਾਈਨਲੀ ਆਪਾਂ estonia ਪਹੁੰਚ ਗਏ ਹਾਂ ਜੀ। ਕੋਈ ਸਿਕਿਉਰਿਟੀ ਨਹੀਂ, ਕਿਉਂਕਿ ਯੂਰਪ ਦੇ ਸਾਰੇ ਬਾਰਡਰ ਖੁੱਲ੍ਹੇ ਨੇ, ਜਿੰਨੇ ਵੀ ਕੰਟਰੀ ਹੈਗੀਆਂ 26 ਦੇ 26 ਤੋਂ। ਇੱਕ ਜਗ੍ਹਾ ਦਾ ਤੁਹਾਡੇ ਕੋਲ ਵੀਜ਼ਾ ਹੈਗਾ ਤਾਂ ਕਿਤੇ ਵੀ ਜਾ ਸਕਦੇ ਹੋ। ਤੇ ਫਿਲਹਾਲ ਤਾਂ ਬਹੁਤ ਸੋਹਣੀ ਜਗ੍ਹਾ ਦੇਖੋ, ਯੂਰਪ ਸਾਰਾ ਹੀ ਸੋਹਣਾ ਵੈਸੇ ਤਾਂ। ਸੋ ਜਿਹੜਾ ਹੈਗਾ ਮੇਨ ਜਿੱਥੇ ਆਪਾਂ ਨੂੰ ਲਾਇਆ ਕਰੂਜ਼, ਸੋ ਇਹਦਾ ਆਲੇ ਦੁਆਲੇ ਦਾ ਏਰੀਆ ਜਿਹੜਾ ਸਾਰਾ ਇਦਾਂ ਦਾ ਹੈ ਜੀ। ਬਹੁਤ ਹੀ ਸੋਹਣੀ ਪਲੇਸ ਹੈ ਜੀ estonia, ਬਹੁਤ ਸੋਹਣਾ ਕੰਟਰੀ ਹੈ। ਸੋ ਇੱਥੇ ਕੁਝ ਚੀਜ਼ਾਂ ਹੈਗੀਆਂ ਨੇ ਦੇਖਣ ਦੇ ਲਈ, ਚਰਚ ਹੈਗੀ ਆ, ਬੀਚ ਹੈਗੇ ਆ, ਇੱਕ ਦੋ ਮਹਿਲ ਹੈਗੇ ਨੇ ਜੀ। ਟਾਲਿਨ ਸਿਟੀ ਹੈ ਜੀ, ਜਿਹੜਾ 12ਵੀਂ ਸਦੀ ਦੇ ਵਿੱਚ ਵਸੋਂ ਦੇ ਵਿੱਚ ਆਇਆ ਸੀਗਾ ਉਦੋਂ। ਦੇਖੋ ਤੁਸੀਂ ਪਿੱਛੇ ਆ ਕਿੱਡਾ ਸੋਹਣੀ ਲੋਕੇਸ਼ਨ ਹੈਗੀ ਆ। ਸੋ ਚਰਚ ਆ ਜੀ ਪੁਰਾਣੀ ਇੱਕ, ਕਾਫੀ ਪੁਰਾਣੀ ਚਰਚ ਜਿਹੜੀ ਹੈਗੀ ਆ। ਸੋ ਇਦਾਂ ਦੀਆਂ ਬਹੁਤ ਸਾਰੀਆਂ ਪਲੇਸਿਸ ਇੱਥੇ ਹੈਗੀਆਂ ਨੇ ਦੇਖਣ ਦੇ ਲਈ। ਸੋ ਕਾਫੀ ਹੈਰੀਟੇਜ ਦੇ ਨਾਮ ਦੇ ਨਾਲ ਇਹ ਸ਼ਹਿਰ ਜਿਹੜਾ ਹੈਗਾ ਮਸ਼ਹੂਰ ਹੈਗਾ ਆ। ਤੇ ਕੋਸ਼ਿਸ਼ ਕਰਦਾ ਤੁਹਾਨੂੰ ਮੈਂ ਅੱਗੇ ਹੋਰ ਬਥੇਰਾ ਕੁਝ। ਸੋ ਆਪਾਂ ਹੈਰੀਟੇਜ ਦੀ ਗੱਲ ਕਰਦੇ ਸੀਗੇ। ਆਹ ਗਲੀਆਂ ਦੇਖੋ ਜੀ ਕਿੱਡੀਆਂ ਪੁਰਾਣੀਆਂ ਲੱਗਦੀਆਂ ਨੇ, ਕਾਫੀ ਜਿਹੜੇ ਹੈਗੇ ਨੇ ਇਤਿਹਾਸਕ ਇਹ ਬਿਲਡਿੰਗਾਂ ਲੱਗ ਰਹੀਆਂ ਨੇ, ਕਿੱਡੀਆਂ ਪੁਰਾਣੀਆਂ ਨੇ। ਇਹ ਦੇਖੋ ਕਾਥਲ ਹੈਗਾ ਕੋਈ ਪੁਰਾਣਾ, ਉਹ ਕਾਫੀ ਉੱਪਰ ਜਾ ਕੇ ਜਿਹੜਾ ਹੈਗਾ ਚਰਚ ਹੈ ਜੀ। ਸੋ ਕਾਫੀ ਪੁਰਾਣੀ ਲੱਗ ਰਹੀ ਹੈ, ਜਿਹੜੀ ਇੱਥੋਂ ਦੀਆਂ ਬਿਲਡਿੰਗਾਂ ਦੀ ਬਣਤਰ ਹੈਗੀ ਆ, ਬਣੀਆਂ ਹੋਈਆਂ ਕਾਫੀ ਪੁਰਾਣੀਆਂ ਲੱਗ ਰਹੀਆਂ ਨੇ। ਬਹੁਤ ਹੀ ਸੋਹਣੀ ਜਗ੍ਹਾ ਜੀ, ਔਸਮ ਪਲੇਸ ਆ। ਤੁਸੀਂ ਦੇਖੋ ਤੇ ਜਿਹੜੀ ਇੱਥੇ ਬਣਤਰ ਹੈਗੀ ਆ, ਪੂਰੀ ਆਪਣੇ ਇੰਡੀਆ ਦੀ ਫੀਲਿੰਗ ਆ ਰਹੀ ਹੈ। ਜਿੱਦਾਂ ਆਪਾਂ ਪੁਰਾਣੇ ਘਰਾਂ ਦੀ ਗੱਲ ਕਰੀਏ, ਹਿਮਾਚਲ ਚਲੇ ਜਾਓ ਤੁਸੀਂ, ਦਰਵਾਜ਼ੇ, ਖਿੜਕੀਆਂ ਪੁਰਾਣੇ ਪੰਜਾਬ 'ਚ ਜਿੱਦਾਂ ਸੀ ਉੱਦਾਂ ਦੀ ਪੂਰੀ ਫੀਲਿੰਗ ਆਉਂਦੀ ਪਈ ਹੈ। ਬਿਲਡਿੰਗਾਂ ਦੀ ਬਣਤਰ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜਾ ਸ਼ਹਿਰ ਹੈ ਜੀ ਕਾਫੀ ਪੁਰਾਣਾ ਆ, ਕਾਫੀ ਟਾਈਮ ਦੀ ਜਿਹੜੀ ਇੱਥੇ ਵਸੋਂ ਹੋਈ ਹੈ। ਕਾਫੀ ਪੁਰਾਣੀਆਂ ਬਿਲਡਿੰਗਾਂ, ਘਰ ਜਿਹੜੇ ਹੈਗੇ ਨੇ, ਲੋਕ ਕਾਫੀ ਟਾਈਮ ਤੋਂ ਇੱਥੇ ਆ ਕੇ ਵਸੇ ਹੋਏ ਨੇ। ਸੋ ਆਹ ਬਿਲਡਿੰਗਾਂ ਦਾ ਜਿਹੜਾ ਆਪਾਂ ਦੇਖ ਸਕਦੇ ਆ ਹਿਸਾਬ ਕਿਤਾਬ। ਆਹ ਦੇਖੋ ਜੀ, ਜਿਹੜੀ ਬਹੁਤ ਪੁਰਾਣੀ ਚਰਚ ਹੈਗੀ ਆ। ਸੋ ਇਹਨੂੰ ਆਪਾਂ ਅੰਦਰ ਜਾ ਕੇ ਦੇਖਾਂਗੇ, ਬਾਹਰੋਂ ਕਿੱਡੀ ਘੈਂਟ ਲੱਗਦੀ ਪਈ ਆ। ਸੋ ਆਪਾਂ ਚਰਚ ਦੇ ਬਾਹਰ ਪਹੁੰਚ ਗਏ ਆ ਜੀ। ਖਾਸੀ ਉੱਚੀ ਚਰਚ ਆ, ਤੁਸੀਂ ਹਾਈਟ ਦੇਖੋ ਇਹਦੀ, ਉਹ ਮੁੱਕਣ ਤੇ ਨਹੀਂ ਆਉਂਦੀ, ਖਾਸੀ ਉੱਚੀ ਆ। ਤੇ ਚੱਲਦੇ ਆ ਅੰਦਰ ਵੱਲ ਨੂੰ, ਅੰਦਰੋਂ ਤੁਹਾਨੂੰ ਚਰਚ ਦਿਖਾਉਂਦੇ ਆ। ਦਰਵਾਜ਼ੇ ਦੀ ਦੇਖੋ ਜੀ ਕਿੰਨੀ ਵਧੀਆ ਮੀਨਾਕਾਰੀ ਕੀਤੀ ਆ। ਇਹ ਮਾਹੌਲ ਆ ਜੀ ਦੇਖੋ। ਸੋ ਬਿਲਕੁਲ ਬਹੁਤ ਪੁਰਾਣੀ ਆ ਤੇ ਪੁਰਾਣੀ ਟਾਈਪ ਦੇ ਦਰਵਾਜ਼ੇ ਆ, ਡਿਜ਼ਾਈਨ ਵੀ ਸਾਰਾ ਉਦਾਂ ਦਾ, ਕੰਧਾਂ ਵੀ ਉਦਾਂ ਦੀਆਂ। ਸੋ ਅੰਦਰ ਜਾ ਕੇ ਆਪਾਂ ਦੇਖਦੇ ਹਾਂ।
ਤੇ ਚਰਚ ਦਾ ਜਿੱਦਾਂ ਆਪਾਂ ਆਪਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਸੋ ਚਰਚ ਅੰਦਰੋਂ ਅੱਜ ਸੰਡੇ ਆ ਤੇ ਕਾਫੀ ਲੋਕ ਆਏ ਹੋਏ ਨੇ ਚਰਚ ਦੇ ਵਿੱਚ। ਜੋ ਵੀ ਇਹਨਾਂ ਦਾ ਟ੍ਰੈਡੀਸ਼ਨ ਹੈਗਾ, ਉਹਦੇ ਹਿਸਾਬ ਨਾਲ ਬੈਠੇ ਨੇ, ਜੋ ਵੀ ਪ੍ਰੇ ਕਰਦੇ ਆ, ਠੀਕ ਹੈ। ਸੋ ਇਦਾਂ ਦਾ ਮਾਹੌਲ ਆ ਜੀ ਚਰਚ ਦਾ ਅੰਦਰੋਂ। ਸੋ ਆਹ ਬਹੁਤ ਪੁਰਾਣੀ ਚਰਚ ਆ ਜੀ। ਆ ਉੱਪਰੋਂ ਦੇਖੋ ਤੁਸੀਂ, ਇਹਦੀ ਬਣਤਰ ਕਿੱਦਾਂ ਦੀ ਆ, ਐ ਪੂਰੀਆਂ ਪੁਰਾਣੀਆਂ ਕੰਧਾਂ ਨੇ। ਆਪਾਂ ਦੇਖਦੇ ਜੀ ਚਰਚ ਉੱਪਰੋਂ ਜਾ ਕੇ। ਬਾਈ, ਰਸਤਾ ਹੀ ਬੜਾ ਤੰਗ ਹੈ। ਪੌੜੀਆਂ ਦਾ ਦੇਖੋ, ਨਿੱਕੀਆਂ ਨਿੱਕੀਆਂ ਪੌੜੀਆਂ। ਉਹ ਰਸਤਾ ਹੀ ਬੜਾ ਤੰਗ ਹੈ ਬਾਈ, ਛੋਟੀਆਂ ਛੋਟੀਆਂ ਪੌੜੀਆਂ ਨੇ, ਰੱਸਾ ਫੜ ਕੇ ਜਾ ਰਹੇ ਆ ਬਿਲਕੁਲ। ਜਿੱਦਾਂ ਕਿੱਦਾਂ ਆਪਾਂ ਕਿਸੇ ਗੁਫਾ 'ਚ ਵੜ ਗਏ ਹੁੰਦੇ ਆ, ਇਦਾਂ ਦੀ ਫੀਲਿੰਗ ਆ ਰਹੀ ਆ। ਪੌੜੀਆਂ ਵੀ ਬਿਲਕੁਲ ਖੜਮੀਆਂ ਨੇ। ਬਸ ਦੇਖੋ, ਪੱਟ ਫੁੱਲ ਜਾਣੇ ਚੜ੍ਹਦੇ ਚੜ੍ਹਦੇ ਐਡੀ ਉੱਚੀ ਤਾਂ। ਬਾਈ ਜੀ, ਬੱਸ ਹੋ ਗਈ ਚੜ੍ਹਦੇ ਚੜ੍ਹਦੇ, 250 ਤੋਂ ਵੱਧ ਪੌੜੀਆਂ ਨੇ ਖੜਮੀਆਂ।
ਟਾਈਟ ਹੋ ਗਏ।
ਉਹ ਹਾਂ, ਰਸਤੇ 'ਚ ਇਹਨਾਂ ਨੇ ਸੀਟਾਂ ਲਾਈਆਂ, ਅਸੀਂ ਕਿਹਾ ਆਰਾਮ ਕਰਕੇ ਫਿਰ ਚੜ੍ਹਦੇ ਹਾਂ ਤਾਂ ਨੂੰ। ਯਾਰ, ਪੰਗਾ ਲੈ ਲਿਆ ਤਾਂ ਉੱਪਰ ਚੜ੍ਹ ਕੇ। ਆਹ ਦੇਖੋ ਜੀ, ਚਰਚ ਦੇ ਉੱਪਰ ਆ ਗਏ ਅਸੀਂ ਬਿਲਕੁਲ ਟੌਪ ਤੇ। ਅੰਦਰੋਂ ਸਾਰਾ ਸਿਸਟਮ ਇਹੋ ਜਿਹਾ। ਆਹ ਦੇਖੋ, ਗੋਰਿਆਂ ਨੇ ਬਣਾਈ ਹੋਈ ਪੂਰਾ ਸਿਸਟਮ ਲਾ ਕੇ ਆ ਜੋ ਵੀ ਆ ਚੈਨ ਕੁੱਪੀਆਂ ਹੀ ਆ, ਚੱਕੇ ਲੱਗੇ ਹੋਏ ਨੇ ਵੱਡੇ ਵੱਡੇ। ਸੋ ਆਲਮੋਸਟ ਟੌਪ ਤੇ ਪਹੁੰਚ ਗਏ ਜੀ। ਆਹ ਸਿਕਿਉਰਿਟੀ ਵਾਲਾ ਬੰਦਾ ਟਿਕਟ ਚੈੱਕ ਕਰੂਗਾ, ਉਸ ਤੋਂ ਆਪਾਂ ਉਹ ਸਟੇਅਰ ਚੜ੍ਹ ਕੇ ਬਾਹਰ ਵਾਲੇ ਪਾਸੇ ਜਾ ਕੇ ਪੂਰਾ ਤੁਹਾਨੂੰ ਸਿਟੀ ਦਾ ਵਿਊ ਦਿਖਾਵਾਂਗੇ। ਸੋ ਆ ਜਿਹੜੀ ਲੱਕੜੀ ਲੱਗੀ ਹੈ ਜੀ, ਸਾਰੀ ਟਿੰਬਰ ਵਗੈਰਾ ਹੈਗੀ ਆ, ਇਹ ਵੀ 200-300 ਸਾਲ ਪੁਰਾਣੀ ਆ। ਪਹਿਲਾਂ ਹੀ 6-700 ਸਾਲ ਪੁਰਾਣੀ ਸੀਗੀ, ਬਟ ਕਹਿੰਦੇ ਕਿ ਅੱਗ ਲੱਗਣ ਦੇ ਨਾਲ ਸਾਰਾ ਕੁਝ ਜਿਹੜਾ ਡੈਮੇਜ ਹੋ ਗਿਆ ਸੀਗਾ। ਉਹ ਤੋਂ ਬਾਅਦ ਜਿਹੜੀ ਹੈਗੀ ਆ 200 ਸਾਲ ਬੈਕ ਇਹਨਾਂ ਨੇ ਦੁਬਾਰਾ ਆਹ ਸਾਰੀ ਲਗਾਈ ਸੀ। ਆਹ ਆਪਣੇ ਸਰ ਹੈਗੇ ਨੇ, ਇਹਨਾਂ ਨੇ ਸਾਰਾ ਕੁਝ ਸਾਨੂੰ ਡਿਸਕ੍ਰਾਈਬ ਕੀਤਾ ਇਹਦੇ ਬਾਰੇ। ਇੰਨੀਆਂ ਪੌੜੀਆਂ ਚੜ੍ਹ ਕੇ ਤਾਂ ਬੱਸ ਹੋ ਗਈ ਜੀ, ਪੱਟ ਫੁੱਲ ਗਈ, ਲੇਕਿਨ ਜਿਹੜੇ ਵੀ ਮਿਹਨਤ ਕਰਕੇ ਆਏ ਉਹਦੇ 5 ਯੂਰੋ ਟਿਕਟ ਲੱਗੀ ਸੀ, ਪੈਸੇ ਵਸੂਲ ਹੋ ਗਏ। ਵਿਊ ਦੇਖੋ ਤੁਸੀਂ, ਪੂਰਾ estonia ਦਾ ਸਿਟੀ ਇੱਥੋਂ ਦਿਸਦਾ। ਸੋ ਦੇਖੋ, ਦੂਰ ਦੂਰ ਤੱਕ ਬਿਲਡਿੰਗਾਂ ਹੀ ਬਿਲਡਿੰਗਾਂ। ਸੋ ਇੰਨਾ ਸੋਹਣਾ ਵਿਊ ਹੈ ਜੀ, ਆਹ ਸਵਾਦ ਹੀ ਆ ਗਿਆ। ਉਹ ਦੂਰ ਵਾਲੇ ਪਾਸੇ ਸਮੁੰਦਰ, ਜਿੱਧਰੋਂ ਦੀ ਆਪਾਂ ਆਏ ਸੀਗੇ ਵਾਇਆ ਕਰੂਜ਼। ਸੋ ਆਹ ਕਰੂਜ਼ ਆ, ਇੱਥੇ ਆਪਾਂ ਉਤਰੇ ਸੀਗੇ, ਇੱਥੋਂ ਆਪਾਂ ਤੁਰ ਕੇ ਆਏ ਹਾਂ ਅੱਗੇ ਫਿਰ। ਆਹ ਦੇਖੋ ਜੀ, ਇੱਧਰ ਵਾਲੇ ਪਾਸੇ ਸਮੁੰਦਰ ਦਾ ਵਿਊ ਸਾਰਾ, ਜਿੱਧਰ ਦੀ ਆਪਾਂ ਆਏ ਸੀਗੇ। ਸੋ ਆਹ ਕੋਈ ਪੁਰਾਣਾ ਚਿਮਨੀ ਵਗੈਰਾ ਕੋਈ, ਜਿੱਦਾਂ ਆਪਣੇ ਭੱਠੇ ਹੁੰਦੇ ਆ ਇੱਟਾਂ ਵਾਲੇ। ਸੋ ਕਰੂਜ਼ ਖੜੇ ਆ ਜੀ ਕਾਫੀ। 12ਵੀਂ ਸਦੀ ਦੇ ਵਿੱਚ ਇਹ ਸ਼ਹਿਰ ਜਿਹੜਾ ਸਟੈਬਲਿਸ਼ਡ ਹੋਇਆ ਸੀਗਾ ਜੀ। ਉਸ ਤੋਂ ਬਾਅਦ ਜਿਹੜਾ ਹੈਗਾ 1350 ਦੇ ਆਸ-ਪਾਸ ਜਿਹੜੀ ਚਰਚ ਬਣਨੀ ਸ਼ੁਰੂ ਹੋਈ ਸੀਗੀ ਇਹ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ 1500 ਦੇ ਆਸ-ਪਾਸ ਜਾ ਕੇ ਜਿਹੜੀ ਕੰਪਲੀਟ ਹੋ ਗਈ ਸੀਗੀ। ਤੇ 2 ਸਾਲ ਪਹਿਲਾਂ ਕਹਿੰਦੇ ਇੱਥੇ ਅੱਗ ਲੱਗ ਗਈ ਸੀ ਚਰਚ ਦੇ ਵਿੱਚ, ਸਾਰਾ ਕੁਝ ਜਿਹੜਾ ਹੈਗਾ ਡੈਮੇਜ ਹੋ ਗਿਆ ਸੀ ਅੰਦਰੋਂ, ਤੇ ਦੁਬਾਰਾ ਜਿੰਨੀ ਵੀ ਹੁਣ ਲੱਕੜ ਸਾਰੀ ਯੂਜ਼ ਹੋਈ ਹੈ, ਸਾਰੀ ਦੁਬਾਰਾ ਇਹਨਾਂ ਨੇ ਕੀਤੀ ਹੈ। ਤੇ ਦੇਖੋ ਕਿੰਨਾ ਘੈਂਟ ਵਿਊ ਆ, ਪੂਰੀ ਆਪਾਂ ਹਾਈਟ ਦੇ ਉੱਤੇ ਆ ਤੇ ਸਾਰਾ ਜਿਹੜਾ ਹੈਗਾ ਇੱਥੇ ਟਿਲਿਨ ਸਿਟੀ ਜਿਹੜੀ ਹੈਗੀ ਆ, ਉਹਦਾ ਸਾਰਾ ਵਿਊ ਦਿਖਦਾ ਜੀ। ਦੇਖੋ ਕਿੱਡਾ ਘੈਂਟ ਜੀ, ਸਾਰਾ ਸ਼ਹਿਰ ਦਿਖਦਾ ਉੱਪਰੋਂ, ਐਡੀ ਉੱਚੀ ਹਾਈਟ ਦੇ ਉੱਤੇ ਬਣੀ ਹੋਈ ਆ। ਸੋ ਇੰਨੀ ਕੁ ਜਿਹੜਾ ਹੈਗਾ ਰਸਤਾ ਵਿੱਚ ਆ, ਪਗਡੰਡੀ ਜੀ ਬਣੀ ਹੋਈ, ਜਿਹਦੇ ਵਿੱਚੋਂ ਲੰਘ ਕੇ ਸਾਰੇ ਪਾਸੇ ਘੁੰਮ ਕੇ ਤੁਸੀਂ ਪੂਰੇ ਸਿਟੀ ਦਾ ਵਿਊ ਜਿਹੜਾ ਹੈਗਾ ਦੇਖ ਸਕਦੇ ਹੋ। ਚੌਥੇ ਕੋਨੇ ਦੇ ਉੱਤੇ ਆ ਗਏ ਆਪਾਂ ਬਿਲਕੁਲ ਉਹਦੇ ਚਰਚ ਦੇ, ਤੇ ਇੱਥੇ ਤੁਸੀਂ ਦੇਖੋਗੇ ਆ ਹੋਰ ਵੀ ਟਾਵਰ ਜੇ ਇੱਧਰ ਹੈਗੇ ਨੇ। ਸੋ ਮੇਬੀ ਚਰਚ ਨੇ ਜਾਂ ਕੁਝ ਹੋਰ ਹੈ, ਚਰਚ ਹੀ ਲੱਗ ਰਹੀਆਂ ਨੇ ਕਿਉਂਕਿ ਉੱਤੇ ਜਿਹੜਾ ਇਹਨਾਂ ਦਾ ਉਹ ਸਾਈਨ ਬਣਿਆ ਹੋਇਆ ਕ੍ਰਿਸਚੀਅਨ ਰਿਲੀਜਨ ਦਾ ਜਿਹੜਾ ਹੈਗਾ। ਉਹ ਪਰਲੇ ਪਾਸੇ ਵੀ ਜਿਹੜੀਆਂ ਹੈਗੀਆਂ ਨੇ ਉਹ ਵੀ ਚਰਚ ਹੀ ਆ ਜਿਹੜੇ ਆ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ। ਬਹੁਤ ਹੀ ਸੋਹਣਾ ਬਣਾਇਆ ਹੋਇਆ ਬਾਈ estonia, ਬਹੁਤ ਹੀ ਪੁਰਾਣਾ ਸਿਟੀ ਆ। ਦੇਖੋ ਕਿੰਨਾ ਪੁਰਾਣਾ ਪੁਰਾਣਾ ਪੱਥਰ ਲੱਗਿਆ, ਸੋ ਕਿੱਡਾ ਸੋਹਣਾ ਲੱਗਦਾ। ਦਰਵਾਜ਼ੇ ਦੇਖੋ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪੁਰਾਣੇ ਦਰਵਾਜ਼ੇ ਹੁੰਦੇ ਆ ਵੱਡੇ ਵੱਡੇ, ਸੋ ਇਦਾਂ ਦੇ ਦਰਵਾਜ਼ੇ ਐਂਟਰੈਂਸ ਦੇ ਬਣਾਏ ਹੋਏ ਆ ਇਹਨਾਂ ਨੇ। ਆਹ ਗਲੀਆਂ ਦੇਖੋ ਜੀ, ਪੱਥਰ ਲਾ ਕੇ ਪੁਰਾਣੇ ਪੁਰਾਣੇ ਘਰ, ਖਾਸਾ ਪੁਰਾਣਾ ਇਨਫਰਾਸਟ੍ਰਕਚਰ ਆ। ਸੋ ਘਰ ਵੀ ਮੈਨੂੰ ਲੱਗਦਾ ਘੱਟੋ ਘੱਟ 200-200, 300-300 ਸਾਲ ਤੋਂ ਵੀ ਜ਼ਿਆਦਾ ਪੁਰਾਣੇ ਹੋਣੇ ਆ। ਜਿਹੜਾ ਪੱਥਰ ਆ, ਇਹਨਾਂ ਨੇ ਉੱਤੇ ਕੁਝ ਲਿਖਿਆ ਵੀ ਹੋਇਆ। ਹੁਣ ਆਪਾਂ ਨੂੰ ਲੈਂਗੁਏਜ ਤਾਂ ਆਉਂਦੀ ਨਹੀਂ, ਪਰ ਕੁਝ ਸ਼ਹਿਰ ਦੇ ਬਾਰੇ ਇਹਨਾਂ ਨੇ ਦਰਸਾਇਆ ਹੋਇਆ। ਆਹ ਦੇਖੋ। ਸੋ ਜਿੱਧਰੋਂ ਆਪਾਂ ਐਂਟਰੀ ਕੀਤੀ ਸੀ, ਉਹਦੇ ਆਪੋਜ਼ਿਟ ਸਾਈਡ ਦੇ ਉੱਤੇ ਆ ਗਏ। ਆਹ ਦੇਖੋ ਕਿੱਡੀ ਪੁਰਾਣੀ ਘੜੀ ਹੈ ਜੀ, ਆਹ ਕਿੰਨਾ ਪੁਰਾਣਾ ਘੜਿਆਲ ਬਣਾ ਕੇ ਲਾਇਆ ਹੋਇਆ ਕੰਧ ਤੇ ਇਹਨਾਂ ਨੇ। ਉਹ ਮਿਡਲ ਆਫ the city ਦੇ ਵਿੱਚ ਓਪਨ ਰੈਸਟੋਰੈਂਟਸ ਨੇ, ਸੋ ਖਾਓ ਪੀਓ, ਇੰਜੋਏ ਕਰੋ, ਧੁੱਪ ਸੇਕੋ। ਸੋ ਕਾਫੀ ਪਬਲਿਕ ਹੈ ਕਿਉਂਕਿ ਅੱਜ ਸੰਡੇ ਕਰਕੇ ਛੁੱਟੀ ਹੈ ਤੇ ਕਾਫੀ ਲੋਕ ਘੁੰਮਣ ਆਏ ਹੋਏ ਆ। ਚਰਚ ਤੋਂ ਬਾਅਦ ਨਾਲ ਹੀ ਇੱਥੇ ਇੱਕ ਬੀਚ ਹੈ ਜੀ, ਤੇ ਬੀਚ ਤੇ ਆਪਾਂ ਚੱਲਦੇ ਹਾਂ, ਲੇਕਿਨ ਠੰਡ ਬਹੁਤ ਜ਼ਿਆਦਾ ਆ, ਹਵਾ ਵੀ ਕਾਫੀ ਚੱਲਦੀ ਪਈ ਆ, ਮਾਈਨਸ ਟੈਂਪਰੇਚਰ ਆ, ਤੇ ਇਹਦੇ ਕਰਕੇ ਜਿਹੜਾ ਹੈਗਾ ਬੀਚ ਦੇ ਉੱਤੇ ਕੁਛ ਨਹਾਉਣ ਦਾ ਜਿਹੜਾ ਹੈਗਾ ਆਪਾਂ ਮੂਡ ਨਹੀਂ ਬਣਾਵਾਂਗੇ। ਨਾਲ ਹੀ ਇੱਥੇ ਇੱਕ ਹੋਰ ਮਿਊਜ਼ੀਅਮ ਆ। ਇੱਥੇ ਮੈਨੂੰ ਕਿਸੇ ਰੈਸਟੋਰੈਂਟ ਵਾਲੇ ਨੇ ਦੱਸਿਆ ਸੀਗਾ ਕਿ ਬਹੁਤ ਵਧੀਆ ਜਗ੍ਹਾ ਆ, ਅਗਰ ਤੁਸੀਂ ਉੱਥੇ ਜਾ ਸਕਦੇ ਹੋ, ਟਾਈਮ ਹੈਗਾ ਤਾਂ ਜ਼ਰੂਰ ਜਾਇਓ। ਲੇਕਿਨ ਬਾਕੀ ਦੇਖਦੇ ਆ, ਅਗਰ ਟਾਈਮ ਦੇ ਹਿਸਾਬ ਨਾਲ ਪੋਸੀਬਲ ਹੋਇਆ ਤਾਂ ਜ਼ਰੂਰ ਜਾਵਾਂਗੇ, ਬਟ ਲੱਗ ਨਹੀਂ ਰਿਹਾ ਕਿ ਜਾ ਪਾਵਾਂਗੇ ਕਿਉਂਕਿ ਟਾਈਮ ਥੋੜ੍ਹਾ ਸ਼ੋਰਟ ਆ ਤੇ ਆਪਣਾ ਵਾਪਸੀ ਦਾ ਜਿਹੜਾ ਹੈਗਾ ਟਾਈਮ ਹੈਗਾ ਕਰੂਜ਼ ਦਾ ਉਹ ਹੋ ਜਾਣਾ ਆ। ਸੋ ਉਹਦੇ ਅਕੋਰਡਿੰਗਲੀ ਆਪਾਂ ਨੂੰ ਜਿਹੜਾ ਹੈਗਾ 5:30 ਵਜੇ ਦੇ ਆਸ-ਪਾਸ ਉੱਥੇ ਪਹੁੰਚਣਾ ਪੈਣਾ। ਇਹ ਪਾਸੇ ਜਿਹੜੀਆਂ ਬੱਚਿਆਂ ਦੇ ਕਰਨ ਲਈ ਐਕਟੀਵਿਟੀਜ਼ ਹੈਗੀਆਂ, ਜਿਪ ਲਾਈਨ ਆ, ਆਹ ਉੱਪਰ ਚੜ੍ਹ ਕੇ ਜਿਹੜੀ ਹੈਗਾ ਛਾਲਾਂ ਵਗੈਰਾ ਮਾਰਨ ਨੂੰ, ਤੇ ਇੱਧਰ ਬੱਚੇ ਪੀਂਘਾਂ ਝੂਟਣ ਲੱਗੇ ਹੋਏ ਆ ਗੋਰਿਆਂ ਦੇ। ਤੋਂ ਆ ਜਿਪ ਲਾਈਨ ਦਾ ਜਿਹੜਾ ਹੈਗਾ ਬੱਚੇ ਮਜ਼ਾ ਲੈ ਰਹੇ ਆ। ਆਪਾਂ ਵੀ ਚਲੋ ਰਵਨੂਰ ਨੂੰ ਦਵਾ। ਲਓ ਜੀ, ਉਹ ਗਈ ਕੁੜੀ ਜਿਪ ਲਾਈਨ ਦੇ ਉੱਤੇ ਝੂਟਾ ਲੈ ਕੇ, ਤਾਂ ਬੱਚੇ ਪੂਰਾ ਇੰਜੋਏ ਕਰਦੇ ਪਏ ਆ। ਜਿਪ ਲਾਈਨ ਦੇ ਉੱਤੇ ਥੋੜ੍ਹੇ ਬੱਚੇ ਜਿਹੜੇ ਆ ਵੱਡੇ ਬੈਠਦੇ ਆ ਕਿਉਂਕਿ ਉਹ ਥੋੜ੍ਹੀ ਸੈਟਿੰਗ ਨਹੀਂ ਹੋ ਰਹੀ, ਨਾ ਬੈਲਟ ਆ ਉੱਥੇ, ਤੇ ਇਹਦੇ ਕਰਕੇ ਬਿਠਾਈ ਨਹੀਂ। ਤੇ ਇੱਥੇ ਜਿਹੜੇ ਹੈਗੇ ਪੀਂਘ ਤੇ ਝੂਟੇ ਰੂਪ ਨੂੰ ਦਵਾ ਦਿੰਦੇ ਆ। ਸੋ ਪੀਂਘ ਦੇ ਝੂਟੇ ਲੈ ਕੇ ਮਸਤ ਹੈ। ਬਹੁਤ ਹੀ ਜ਼ਿਆਦਾ ਠੰਡੀ ਹਵਾ ਚੱਲਦੀ ਪਈ ਆ, ਹਾ ਹਾ, ਹੱਥ ਠਰ ਗਏ, ਬਹੁਤ ਤੇਜ਼ ਹਵਾ ਦਾ ਪ੍ਰੈਸ਼ਰ ਆ। ਤੁਸੀਂ ਪਿੱਛੇ ਪਾਣੀ ਦੀਆਂ ਲਹਿਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਹਵਾ ਚੱਲਦੀ ਪਈ ਆ। ਮੌਸਮ ਤਾਂ ਵਧੀਆ ਆ, ਬਟ ਠੰਡ ਬਹੁਤ ਆ, ਹਵਾ ਬਹੁਤ ਤੇਜ਼ ਚੱਲਦੀ ਪਈ ਆ ਤੇ ਵਿਊ ਵੀ ਬੜਾ ਸੋਹਣਾ। ਦੇਖੋ ਪਿੱਛੇ ਐਨ ਪੂਰਾ ਕੁਦਰਤ ਦੇ ਨਜ਼ਾਰੇ।
ਸੋ estonia ਦਾ ਬੀਚ, ਗਰਮੀਆਂ ਨੂੰ ਤਾਂ ਇੱਥੇ ਕਾਫੀ ਜਨਤਾ ਹੁੰਦੀ ਹੈ ਕਿਉਂਕਿ ਥੋੜ੍ਹਾ ਮੌਸਮ ਚੇਂਜ ਹੋ ਜਾਂਦਾ ਜਦੋਂ, ਤੇ ਫਿਰ ਇੱਥੇ ਬੀਚ ਦੇ ਉੱਤੇ ਨਹਾਉਣ ਨੂਣ ਦੇ ਲਈ ਜਨਤਾ ਇਕੱਠੀ ਹੋ ਜਾਂਦੀ ਹੈ, ਪਰ ਹੁਣ ਠੰਡ ਆ ਤੇ ਉਹਦੇ ਕਰਕੇ ਰਸ਼ ਥੋੜ੍ਹਾ ਜਿਹਾ ਘੱਟ। ਇੱਥੋਂ ਵਾਪਸੀ ਕਰ ਲੈਣੀ ਹੈ ਜੀ, ਜਿਹੜੇ ਕਰੂਜ਼ ਦੇ ਆਏ ਸੀਗੇ ਉਸੇ ਦੇ ਵਾਪਸੀ ਹੋਊਗੀ। ਬਸ 6:30 ਵਜੇ ਦੇ ਆਸ-ਪਾਸ ਜਿਹੜਾ ਹੈਗਾ ਇੱਥੋਂ ਚੱਲ ਪੈਣਾ ਤੇ 8:30 ਦੇ ਆਸ-ਪਾਸ ਜਿਹੜਾ ਆਪਾਂ ਨੂੰ ਉੱਥੇ Helsinki ਇਹ ਉਤਾਰ ਦੂਗਾ। ਸੋ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੇਰਾ ਜੇ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਯੂਰਪ ਦੀਆਂ ਵਧੀਆ ਵਧੀਆ ਲੋਕੇਸ਼ਨਸ ਜਿਹੜੀਆਂ ਹੈਗੀਆਂ ਨੇ।